ਹਰਿਆਣਾ ਦੇ ਰੋਹਤਕ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਇੱਕ ਨੌਜਵਾਨ ਨੇ ਸੁੱਟੀ ਜੁੱਤੀ। ਆਮ ਆਦਮੀ ਪਾਰਟੀ ਦੀ ਰੋਹਤਕ ਵਿੱਚ ਨੋਟਬੰਦੀ ਦੇ ਖਿਲਾਫ ਸੀ ਤਿਜੋਰੀ ਤੋੜ ਭਾਂਡਾ ਫੋੜ ਰੈਲੀ। ਜੁੱਤੀ ਸੁੱਟਣ ਵਾਲੇ ਨੌਜਵਾਨ ਨੂੰ ਆਪ ਵਰਕਰਾਂ ਨੇ ਕੀਤਾ ਕਾਬੂ, ਪੁਲਿਸ ਦੇ ਹਵਾਲੇ ਕੀਤਾ। ਕੇਜਰੀਵਾਲ ਨੇ ਟਵੀਟ ਕਰਕੇ ਆਪਣੇ ਤੇ ਹੋਏ ਹਮਲੇ ਦੀ ਕੀਤੀ ਨਿਖੇਧੀ। ਨਵੇਂ ਸਾਲ ਦੋ ਹਜ਼ਾਰ ਸਤਾਰਾਂ ਦਾ ਪਹਿਲਾ ਦਿਨ, ਦੁਨੀਆ ਭਰ ਦੇ ਵਿੱਚ ਖੁਸ਼ੀਆਂ ਖੇੜਿਆਂ ਦੀ ਆਸ ਨਾਲ ਲੋਕਾਂ ਨੇ ਕੀਤਾ ਨਵੇਂ ਸਾਲ ਦਾ ਸਵਾਗਤ। ਕਈ ਲੋਕਾਂ ਨੇ ਕੀਤੀ ਪਾਰਟੀ ਤਾਂ ਕਈਆਂ ਨੇ ਧਾਰਮਿਕ ਸਥਾਨਾਂ ਦੇ ਉੱਤੇ ਨਤਮਸਤਕ ਹੋ ਕੇ ਨਵੇਂ ਸਾਲ ਦੀ ਕੀਤੀ ਸ਼ੁਰੂਆਤ।
मैं यहाँ पर आई हूँ अमृतसर में, बहुत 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 मज़ा आ रहा है वाहिगुरु। और ये बहुत अच्छी थिंग है कि हम न्यू ईयर पे बाबा जी के दर्शन कर रहे हैं, बहुत मज़ा आ रहा है।
गुरुद्वारे का नज़ारा नए साल पे बहुत ही अच्छा है, बेहद बहुत भीड़ है, पर बहुत अच्छा लगा। वाहिगुरु जी।
शुभकामनाएं देना चाहता हूँ नए साल की, नए वर्ष की, और दुआ करता हूँ कि जो अगला साल रहे वो हमारा मंगलमय हो।
ਦੋ ਹਜ਼ਾਰ ਸੋਲਾਂ ਦੀ ਆਖਰੀ ਰਾਤ ਕਈ ਜ਼ਿੰਦਗੀਆਂ ਤੇ ਪਈ ਭਾਰੀ। ਤੁਰਕੀ ਦੇ ਇਸਤਾਂਬੁਲ ਦੇ ਵਿੱਚ ਇੱਕ ਨਾਈਟ ਕਲੱਬ ਵਿੱਚ ਜਸ਼ਨ ਮਨਾ ਰਹੇ ਲੋਕਾਂ ਤੇ ਦੋ ਹਥਿਆਰਬੰਦਾਂ ਨੇ ਕੀਤੀ ਫਾਇਰਿੰਗ, ਪੈਂਤੀ ਲੋਕਾਂ ਦੀ ਮੌਤ। ਸੈਂਟਾ ਕਲੌਜ਼ ਦੇ ਭੇਸ ਵਿੱਚ ਆਏ ਸਨ ਹਮਲਾਵਰ। ਬਠਿੰਡਾ ਦੇ ਵਿੱਚ ਭਿਆਨਕ ਸੜਕ ਹਾਦਸਾ, ਦੋ ਕੁੜੀਆਂ ਸਮੇਤ ਤਿੰਨ ਨੌਜਵਾਨਾਂ ਦੀ ਮੌਤ। ਸਵੇਰੇ ਕਰੀਬ ਚਾਰ ਵਜੇ ਕੰਧ ਨਾਲ ਟਕਰਾਈ ਬੇਕਾਬੂ ਕਾਰ। ਸੰਘਣੀ ਧੁੰਦ ਨੂੰ ਮੰਨਿਆ ਜਾ ਰਿਹਾ ਹਾਦਸੇ ਦੀ ਵਜ੍ਹਾ।
ਧੁੰਦ ਜ਼ਿਆਦਾ ਹੋਣ ਕਾਰਨ ਕਰਕੇ ਸਾਹਮਣੇ ਟਕਰਾ ਗਈ, ਜਿਨ੍ਹਾਂ ਦੀ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ, ਇੱਕ ਦੀ ਬਾਅਦ ਚ ਡਾਕਟਰੀ ਇਲਾਜ ਦੌਰਾਨ ਮੌਤ ਹੋ ਗਈ।
ਸਿੱਖ ਅਰਦਾਸ ਨਾਲ ਹੋਈ ਛੇੜਛਾੜ ਦੇ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੱਠ ਜਨਵਰੀ ਨੂੰ ਹੋਵੇਗਾ ਫੈਸਲਾ। ਐਸਜੀਪੀਸੀ ਦੀ ਤਿੰਨ ਮੈਂਬਰੀ ਜਾਂਚ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਸੌਂਪੀ ਰਿਪੋਰਟ। ਪੰਜ ਸਿੰਘ ਸਾਹਿਬਾਨ ਜਾਂਚ ਰਿਪੋਰਟ ਦੇ ਉੱਤੇ ਵਿਚਾਰ ਕਰਨ ਸੁਣਾਉਣਗੇ ਫੈਸਲਾ। ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਦਫ਼ਤਰ ਦੇ ਉਦਘਾਟਨ ਮੌਕੇ ਤੋੜ ਮਰੋੜ ਕੇ ਕੀਤੀ ਗਈ ਸੀ ਅਰਦਾਸ।
ਇਸ ਦੇ ਉੱਤੇ ਅੱਠ ਤਰੀਕ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਕੇ ਰਿਪੋਰਟ ਨੂੰ ਵਿਚਾਰ ਕੇ, ਪੜ੍ਹ ਕੇ ਜੋ ਅਗਲੀ ਕਾਰਵਾਈ ਹੈ ਉਹ ਇਸ ਦੇ ਉੱਤੇ ਕੀਤੀ ਜਾਵੇਗੀ।
ਅੱਜ ਤੋਂ ਏਟੀਐਮ ਦੇ ਜ਼ਰੀਏ ਇੱਕ ਦਿਨ ਵਿੱਚ ਕਢਵਾਏ ਜਾ ਰਹੇ ਨੇ ਪੰਤਾਲੀ ਸੌ ਰੁਪਏ। ਨੋਟਬੰਦੀ ਤੋਂ ਬਾਅਦ ਪੱਚੀ ਸੌ ਰੁਪਏ ਪ੍ਰਤੀ ਦਿਨ ਕਢਵਾਉਣ ਦੀ ਸੀ ਸੀਮਾ। ਇੱਕ ਹਫ਼ਤੇ ਦੇ ਅੰਦਰ ਇੱਕ ਖਾਤੇ ਦੇ ਵਿੱਚੋਂ ਚੌਵੀ ਹਜ਼ਾਰ ਰੁਪਏ ਕਢਵਾਉਣ ਦੀ ਲਿਮਟ ਫਿਲਹਾਲ ਬਰਕਰਾਰ। ਐਨਆਰਆਈ ਲੋਕਾਂ ਦੇ ਲਈ ਸਰਕਾਰ ਨੇ ਫਿਰ ਬਦਲੇ ਨਿਯਮ, ਤੀਹ ਜੂਨ ਦੋ ਹਜ਼ਾਰ ਸਤਾਰਾਂ ਤੱਕ ਬਦਲਾ ਸਕਣਗੇ ਪੱਚੀ ਹਜ਼ਾਰ ਰੁਪਏ ਤੱਕ ਦੇ ਪੁਰਾਣੇ ਨੋਟ।